ਅੱਜ ਇਸ ਵਕਤ ਦੀ ਵੱਡੀ ਖਬਰ ਹੈ, ਅੱਜ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਦੇ ਮੌਕੇ ਦੇ ਉੱਪਰ ਇੱਕ ਵੱਡਾ ਪੰਥਕ ਇਕੱਠ ਸੱਦ ਕੇ ਤੇ ਬਹੁਤ ਵੱਡੇ ਐਲਾਨ ਕੀਤੇ ਗਏ ਨੇ। ਐਲਾਨਾਂ ਨੇ ਪੂਰੇ ਪੰਜਾਬ ਦੇ ਵਿੱਚ ਵੱਡੀ ਚਰਚਾ ਛੇੜ ਦਿੱਤੀ ਹੈ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ ਔਰ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾ ਦਿੱਤਾ ਸੀ ਤੇ ਅੱਜ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਮੌਕੇ ਤੇ ਵੱਡਾ ਪੰਥਕ ਇਕੱਠ ਸੱਦਿਆ ਗਿਆ। ਇਹ ਇਕੱਠ ਦਮਦਮੀ ਟਕਸਾਲ ਨੇ ਸੱਦਿਆ ਸੀ, ਜਿਹਦੇ ਵਿੱਚ ਕਈ ਸਾਰੀਆਂ ਸਿੱਖ ਸੰਪਰਦਾਵਾਂ ਤੇ ਵੱਡੀ ਗਿਣਤੀ ਸੰਗਤ ਪਹੁੰਚੀ। ਉਸ ਇਕੱਠ ਦੇ ਵਿੱਚ ਛੇ ਵੱਡੇ ਮਤੇ ਪਾਏ ਗਏ ਨੇ। ਉਹ ਮਤੇ ਪਾਏ ਗਏ ਨੇ ਜਿਨ੍ਹਾਂ ਨੇ ਅਕਾਲੀ ਦਲ ਨੂੰ, ਸੁਖਬੀਰ ਬਾਦਲ ਹੋਰਾਂ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਹੈ। ਪਹਿਲਾ ਮਤਾ ਪਾਇਆ ਗਿਆ ਕਿ ਜਿਹੜੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਲਾਏ ਗਏ ਨੇ, ਉਹਨਾਂ ਦੀ ਨਿਯੁਕਤੀ ਨੂੰ ਇਸ ਪੰਥਕ ਇਕੱਠ ਦੇ ਵਿੱਚ ਰੱਦ ਕੀਤਾ ਗਿਆ ਤੇ ਨਾਲ ਹੀ ਇਹ ਮਤਾ ਪਾਇਆ ਗਿਆ ਕਿ ਜਿਹੜੇ ਪੁਰਾਣੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਤੇ ਦੂਸਰੇ ਸਿੰਘ ਸਾਹਿਬਾਨ ਨੇ, ਉਹਨਾਂ ਨੂੰ ਅਹੁਦਿਆਂ ਤੇ ਦੁਬਾਰਾ ਨਿਯੁਕਤ ਕੀਤਾ ਜਾਵੇ ਤੇ ਨਾਲ ਹੀ ਇਹ ਮਤਾ ਪਾਇਆ ਗਿਆ ਕਿ ਪੰਥ ਦੇ ਉਹ ਦੋਖੀ ਜਿਹੜੇ ਇਹ ਸਭ ਕੁਝ ਕਰਵਾ ਰਹੇ ਨੇ, ਉਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ ਤੇ ਨਾਲ ਹੀ ਇਹ ਮਤਾ ਪਾਇਆ ਗਿਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਉਹਨਾਂ ਦੀ ਨਿਯੁਕਤੀ ਕਰਨ ਦੇ ਲਈ ਨਵਾਂ ਵਿਧੀ ਵਿਧਾਨ ਬਣਾਇਆ ਜਾਵੇ। ਪਹਿਲਾਂ ਵਾਲਾ ਵਿਧੀ ਵਿਧਾਨ ਜਿਹੜਾ ਜਿਹਦੇ ਤਹਿਤ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਥਾਪਦੀ ਹੈ, ਉਹ ਵਿਧੀ ਵਿਧਾਨ ਜਿਹੜਾ ਉਹਨੂੰ ਖਤਮ ਕੀਤਾ ਜਾਵੇ। ਇਸ ਤਰੀਕੇ ਦੇ ਨਾਲ ਛੇ ਵੱਡੇ ਮਤੇ ਜਿਹੜੇ ਨੇ ਉਹ ਪਾਏ ਗਏ ਨੇ ਤੇ ਨਾਲ ਹੀ ਅਠਾਈ ਮਾਰਚ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਜਲਾਸ ਹੋਣ ਜਾ ਰਿਹਾ ਹੈ, ਉਸ ਇਜਲਾਸ ਦਾ ਇੱਕ ਤਰ੍ਹਾਂ ਨਾਲ ਘਿਰਾਓ ਕਰਨ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਦਮਦਮੀ ਟਕਸਾਲ ਨੇ ਇਹ ਐਲਾਨ ਕੀਤਾ ਕਿ ਵੱਡੀ ਗਿਣਤੀ ਸੰਗਤ ਉਸ ਇਜਲਾਸ ਦੇ ਬਾਹਰ ਆਵੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਉੱਥੇ ਘੇਰ ਕੇ ਅਸੀਂ ਸਵਾਲ ਜਵਾਬ ਜਵਾਬ ਤਲਬੀ ਕਰਨੀ ਚਾਹੁੰਦੇ ਹਾਂ ਕਿ ਉਹ ਕਿੱਦਾਂ ਕੰਮ ਕਰ ਰਹੀ ਹੈ ਤੇ ਇੰਜ ਕਿਉਂ ਕਰ ਰਹੀ ਹੈ ਤੇ ਕਿਹਦੇ ਕਹਿਣ ਤੇ ਕਰ ਰਹੀ ਹੈ। ਹੁਣ ਇਹਦੇ ਉੱਪਰ ਪ੍ਰੇਮ ਸਿੰਘ ਚੰਦੂ ਮਾਜਰਾ, ਜਿਹੜੇ ਬਾਗੀ ਅਕਾਲੀ ਲੀਡਰ ਹੈ, ਉਹਨਾਂ ਨੇ ਵੀ ਹਮਾਇਤ ਕੀਤੀ ਹੈ ਔਰ ਉਧਰ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਵੀ ਇਹ ਕਿਹਾ ਕਿ ਜਿਹੜਾ ਇਹ ਸਭ ਕੁਝ ਕੀਤਾ ਜਾ ਰਿਹਾ ਹੈ, ਇਹ ਗਲਤ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ ਤੋਂ ਇਸ ਮੁੱਦੇ ਦੇ ਉੱਪਰ ਵੱਡਾ ਘਮਸਾਨ ਮੱਚਿਆ ਹੋਇਆ ਔਰ ਅੱਜ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਵੀ ਇਹਦੇ ਉੱਪਰ ਬਿਆਨ ਦਿੱਤਾ ਹੈ। ਪਹਿਲੀ ਵਾਰ ਰਵਨੀਤ ਬਿੱਟੂ ਅਕਾਲ ਤਖਤ ਸਾਹਿਬ ਨਾਲ ਜੁੜੇ ਮਸਲੇ ਦੇ ਉੱਪਰ ਬੋਲਿਆ ਔਰ ਉਹਨੇ ਕਿਹਾ ਕਿ ਇਹ ਬਹੁਤ ਚਿੰਤਾਜਨਕ ਮਾਮਲਾ ਬਣਦਾ ਜਾ ਰਿਹਾ ਹੈ। ਭਾਵੇਂ ਕਿ ਰਵਨੀਤ ਬਿੱਟੂ ਦੇ ਬਿਆਨ ਅਕਾਲ ਤਖਤ ਬਾਰੇ ਤੇ ਸਿੱਖ ਸੰਗਤ ਬਾਰੇ ਸਿੱਖ ਸੰਗਤਾਂ ਕੋਈ ਬਹੁਤਾ ਸੀਰੀਅਸ ਨਹੀਂ ਲੈਂਦੀਆਂ, ਪਰ ਫਿਰ ਵੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਰਵਨੀਤ ਬਿੱਟੂ ਨੇ ਦਿੱਤੇ ਨੇ। ਹੁਣ ਸਵਾਲ ਇਹ ਆ ਕਿ ਅਕਾਲੀ ਦਲ ਤੇ ਸੁਖਬੀਰ ਬਾਦਲ ਹੋਰਾਂ ਦਾ ਕੀ ਬਣੇਗਾ, ਕਿਉਂਕਿ ਪਿਛਲੇ ਦਿਨੀ ਸੁਖਬੀਰ ਬਾਦਲ ਤੇ ਬਿਕਰਮਜੀਤ ਮਜੀਠੀਆ ਦੀ ਵੀ ਤਣਾ ਤਣੀ ਇਸ ਮਸਲੇ ਤੇ ਆਈ ਹੈ। ਬਿਕਰਮਜੀਤ ਮਜੀਠੀਆ ਨੇ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਹਟਾਉਣ ਦੇ ਉੱਪਰ ਇਤਰਾਜ਼ ਪ੍ਰਗਟ ਕੀਤਾ ਤੇ ਇਸ ਫੈਸਲੇ ਨੂੰ ਗਲਤ ਕਿਹਾ। ਉਸ ਤੋਂ ਬਾਅਦ ਅਕਾਲੀ ਦਲ ਵੱਲੋਂ, ਯਾਨੀ ਕਿ ਸੁਖਬੀਰ ਬਾਦਲ ਹੋਰਾਂ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਮਜੀਠੀਆ ਦੇ ਉੱਪਰ ਇਹ ਦੋਸ਼ ਲਾਇਆ ਗਿਆ ਕਿ ਉਸ ਨੇ ਅਕਾਲੀ ਦਲ ਤੇ ਸੁਖਬੀਰ ਬਾਦਲ ਹੋਰਾਂ ਦੀ ਪਿੱਠ 'ਚ ਛੁਰਾ ਮਾਰਿਆ। ਇਸ ਤੋਂ ਬਾਅਦ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਹੋਰਾਂ ਦੀ ਤਣਾ ਤਣੀ ਹੋਰ ਵੱਧ ਗਈ ਹੈ, ਕੁੜੱਤਣ ਹੋਰ ਵੱਧ ਗਈ ਹੈ। ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਤੇ ਬਲਵਿੰਦਰ ਸਿੰਘ ਭੂੰਦੜ, ਇਹ ਦੋਨੋਂ ਆਗੂ ਮਜੀਠੀਆ ਦੇ ਘਰ ਉਸ ਨੂੰ ਮਨਾਉਣ ਲਈ ਵੀ ਗਏ, ਪਰ ਉਸ ਤੋਂ ਬਾਅਦ ਖਬਰਾਂ ਆਈਆਂ ਕਿ ਬਿਕਰਮ ਮਜੀਠੀਆ ਉਹਨਾਂ ਨੂੰ ਮਿਲਿਆ ਨਹੀਂ, ਉਹ ਟਲ ਗਿਆ। ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੇ ਬਾਹਰ ਆ ਕੇ ਇਹ ਦੱਸਿਆ ਕਿ ਅਸੀਂ ਉਹਨਾਂ ਦੇ ਘਰ ਗਏ ਆ, ਉਹ ਕਿਸੇ ਆਪਦੇ ਕੰਮ ਚਲੇ ਗਏ ਸੀ। ਵਲਟੋਹਾ ਨੇ ਮੰਨਿਆ ਕਿ ਮਜੀਠੀਆ ਉਹਨਾਂ ਨੂੰ ਉਸ ਦਿਨ ਨਹੀਂ ਮਿਲਿਆ, ਪਰ ਨਾਲ ਹੀ ਵਲਟੋਹਾ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਿਵੇਂ ਉਹ ਸਭ ਕੁਝ ਕੱਜਣਾ ਚਾਹੁੰਦੇ ਹੋਣ, ਢੱਕਣਾ ਚਾਹੁੰਦੇ ਹੋਣ। ਔਰ ਵਿਰਸਾ ਸਿੰਘ ਵਲਟੋਹਾ ਨੇ ਇਹ ਗੱਲਾਂ ਕਬੂਲੀਆਂ ਕਿ ਸੁਖਬੀਰ ਬਾਦਲ ਤੇ ਮਜੀਠੀਆ ਦੇ ਵਿਚਾਲੇ ਵਾਕਿਆ ਹੀ ਕੁੜੱਤਣ ਆ ਚੁੱਕੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ ਕੁਝ ਐਸੇ ਉਹਨਾਂ ਲੋਕਾਂ ਨੂੰ ਬੁਲਾ ਬੁਲਾਇਆ ਗਿਆ ਸੀਗਾ ਜਿਨ੍ਹਾਂ ਦੇ ਮਜੀਠੀਆ ਖਿਲਾਫ ਸੀ ਤੇ ਮਜੀਠੀਆ ਉਹਨਾਂ ਨੂੰ ਬੁਲਾਉਣਾ ਨਹੀਂ ਸੀ ਚਾਹੁੰਦੇ। ਪਰ ਹੁਣ ਇਹ ਮਾਮਲਾ ਕਿੱਥੇ ਜਾ ਕੇ ਰੁਕੇਗਾ? ਅੱਜ ਉੱਡਦੀ ਉੱਡਦੀ ਇੱਕ ਚਰਚਾ ਇਹ ਵੀ ਆ ਰਹੀ ਸੀ ਕਿ ਬੀਬੀ ਹਰਸਿਮਰਤ ਕੌਰ ਬਾਦਲ, ਜਿਹੜੀ ਬਿਕਰਮ ਮਜੀਠੀਆ ਦੀ ਭੈਣ ਹੈ ਤੇ ਸੁਖਬੀਰ ਬਾਦਲ ਦੀ ਧਰਮ ਪਤਨੀ ਹੈ, ਉਹ ਆਪਣੇ ਭਰਾ ਨੂੰ ਮਨਾਉਣ ਦੇ ਲਈ ਜਾ ਸਕਦੀ ਹੈ। ਪਰ ਹੁਣ ਇਹ ਮਾਮਲਾ ਕਿੱਥੇ ਜਾ ਕੇ ਰੁਕੇਗਾ? ਸਵਾਲ ਮਜੀਠੀਆ ਤੇ ਬਾਦਲਾਂ ਦੇ ਪਰਿਵਾਰ ਦਾ ਨਹੀਂ ਹੈ, ਸਵਾਲ ਸਿੱਖ ਸੰਗਤ ਦਾ, ਸਿੱਖ ਪਰੰਪਰਾਵਾਂ ਦਾ, ਸਿੱਖੀ ਸਿਧਾਂਤਾਂ ਦਾ ਹੈ। ਪਿਛਲੇ ਦੋ ਦਸੰਬਰ ਨੂੰ ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਪੰਜ ਸਿੰਘ ਸਹਿਬਾਨਾਂ ਨੇ ਅਕਾਲੀ ਲੀਡਰਾਂ ਬਾਰੇ ਆਪਣੇ ਫੈਸਲੇ ਸੁਣਾਏ ਸੀ, ਜਿਹਦੇ ਵਿੱਚ ਅਕਾਲੀ ਲੀਡਰਾਂ ਨੂੰ, ਸੁਖਬੀਰ ਬਾਦਲ ਨੂੰ ਸਜ਼ਾਵਾਂ ਲਾਈਆਂ ਗਈਆਂ ਸੀ, ਤਾਂ ਉਸ ਤੋਂ ਬਾਅਦ ਮਾਹੌਲ ਕਾਫੀ ਕੁਛ ਤਲਖ ਹੋਇਆ ਉਸ ਤੋਂ ਬਾਅਦ ਜਦੋਂ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵਿਚਾਲੇ ਜਿਹੜੀ ਤਲਖੀ ਵਧੀ, ਉਦੋਂ ਤੋਂ ਹੀ ਇੰਜ ਜਾਪ ਰਿਹਾ ਸੀ ਕਿ ਇਹ ਹੁਣ ਰੁਕੇਗੀ ਨਹੀਂ ਔਰ ਇਹ ਅੱਗੇ ਵਧੇਗੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਹੋਰਾਂ ਤੇ ਗੰਭੀਰ ਇਲਜ਼ਾਮ ਲਾਏ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵਿਰਸਾ ਸਿੰਘ ਵਲਟੋਹਾ ਹੋਰਾਂ ਤੇ। ਵਿਰਸਾ ਸਿੰਘ ਵਲਟੋਹਾ ਨੂੰ ਅਕਾਲ ਤਖਤ ਸਾਹਿਬ ਵੱਲੋਂ ਦਸ ਸਾਲ ਲਈ ਅਕਾਲੀ ਦਲ ਦੀ ਰਾਜਨੀਤੀ ਤੋਂ ਪਾਸੇ ਜਾਣ ਦਾ ਫੈਸਲਾ ਸੁਣਾਇਆ ਗਿਆ। ਮੰਨ ਤਾਂ ਲਿਆ ਵਲਟੋਹਾ ਸਾਹਿਬ ਨੇ, ਪਰ ਅੰਦਰ ਜਿਹੜੀ ਕੁੜੱਤਣ, ਜਿਹੜਾ ਗੁੱਸਾ, ਜਿਹੜੀ ਨਫ਼ਰਤ ਬਣ ਗਈ, ਉਹ ਵਾਰ-ਵਾਰ ਪ੍ਰਗਟ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਗਿਆਨੀ ਹਰਪ੍ਰੀਤ ਹੋਰਾਂ ਦੇ ਉੱਪਰ ਇੱਕ ਔਰਤ ਦੇ ਨਾਲ ਸਬੰਧਾਂ ਦੇ ਦੋਸ਼ ਲੱਗੇ, ਜਿਹੜੀ ਕਿ ਉਹਨਾਂ ਦੀ ਸਾਲੀ ਦੱਸੀ ਗਈ ਔਰ ਦੋਸ਼ ਲਾਉਣ ਵਾਲਾ ਉਹਨਾਂ ਦਾ ਸਾਂਢੂ ਦੱਸਿਆ ਜਾ ਰਿਹਾ, ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਿਹਾ ਕਿ ਇਹ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਜਾਣ ਬੁੱਝ ਕੇ ਮੈਨੂੰ ਹੁਣ ਬਦਨਾਮ ਕਰਾਇਆ ਜਾ ਰਿਹਾ। ਗਿਆਨੀ ਹਰਪ੍ਰੀਤ ਹੋਰਾਂ ਨੇ ਇਹ ਕਿਹਾ ਕਿ ਦੋ ਦਸੰਬਰ ਨੂੰ ਜਿਹੜੇ ਫੈਸਲੇ ਬਾਦਲਾਂ ਦੇ ਖਿਲਾਫ ਅਸੀਂ ਸੁਣਾਏ ਨੇ, ਉਹਨਾਂ ਦੀ ਸਜ਼ਾ ਇਹ ਮੈਨੂੰ ਦਿੱਤੀ ਜਾ ਰਹੀ ਹੈ। ਤੇ ਗਿਆਨੀ ਹਰਪ੍ਰੀਤ ਹੋਰਾਂ ਨੇ ਇਹ ਵੀ ਕਿਹਾ ਸੀ ਕਿ ਇਹ ਦੂਸਰੇ ਸਿੰਘ ਸਾਹਿਬਾਨਾਂ ਦੇ ਉੱਪਰ ਵੀ ਅਜੇ ਕਈ ਕੁਝ ਹੋ ਸਕਦਾ, ਤੇ ਉਸੇ ਤਰ੍ਹਾਂ ਹੋਇਆ। ਹੁਣ ਅਚਾਨਕ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਗਿਆਨੀ ਸੁਲਤਾਨ ਸਿੰਘ, ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਫਿਰ ਉਹਨਾਂ ਦੀ ਥਾਂ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਤੇ ਸੁਲਤਾਨ ਸਿੰਘ ਜੀ ਦੀ ਜਗ੍ਹਾ ਦੇ ਉੱਪਰ ਇੱਕ ਹੋਰ ਜਿਹੜੇ ਵਿਅਕਤੀ ਨੇ, ਟੇਕ ਸਿੰਘ ਧਨੌਲਾ, ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਇਹ ਨਿਯੁਕਤੀਆਂ ਸ਼੍ਰੋਮਣੀ ਕਮੇਟੀ ਨੇ ਕੀਤੀਆਂ ਨੇ। ਉਸ ਤੋਂ ਬਾਅਦ ਦਸਤਾਰਬੰਦੀ ਦੇ ਮਾਮਲੇ ਤੇ ਬਹੁਤ ਰੌਲਾ ਪਿਆ, ਕਿਉਂਕਿ ਦਸਤਾਰਬੰਦੀ ਹੋਣੀ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ, ਤਾਂ ਦਸਤਾਰਬੰਦੀ ਦਾ ਸਮਾਂ ਦਸ ਵਜੇ ਸਵੇਰੇ ਰੱਖਿਆ ਗਿਆ ਸੀ, ਪਰ ਵਿਰੋਧ ਨੂੰ ਵੇਖਦਿਆਂ ਹੋਇਆਂ ਰਾਤ ਨੂੰ ਤਿੰਨ ਵਜੇ ਹੀ ਨਵੇਂ ਬਣਾਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਦਸਤਾਰਬੰਦੀ ਰਾਤੀ ਢਾਈ ਤਿੰਨ ਵਜੇ ਹੀ ਕਰ ਦਿੱਤੀ ਗਈ। ਇਹਦੇ ਉੱਪਰ ਵੱਡੇ ਸਵਾਲ ਉੱਠੇ। ਇਹ ਕਿਹਾ ਗਿਆ ਕਿ ਸਾਰੀਆਂ ਮਰਿਆਦਾਵਾਂ, ਸਾਰੇ ਸਿੱਖੀ ਸਿਧਾਂਤ ਤੇ ਪਰੰਪਰਾਵਾਂ ਨੂੰ ਛਿੱਕੇ ਟੰਗ ਕੇ ਇਹ ਨਿਯੁਕਤੀ ਕੀਤੀ ਗਈ ਹੈ। ਬੀਬੀ ਜਗੀਰ ਕੌਰ ਨੇ ਤਾਂ ਇੱਥੋਂ ਤੱਕ ਕਿਹਾ ਕਿ ਇਹ ਸਭ ਕੁਝ ਚੋਰੀ ਕੀਤਾ ਗਿਆ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਕਿਹਾ ਕਿ ਇਹ ਚੋਰਾਂ ਵਾਂਗ ਦਸਤਾਰਬੰਦੀ ਕੀਤੀ ਗਈ ਹੈ ਤੇ ਗਿਆਨੀ ਹਰਪ੍ਰੀਤ ਨੇ ਵੀ ਇਹ ਕਿਹਾ ਕਿ ਚੋਰਾਂ ਵਾਂਗ ਸਭ ਕੁਝ ਕੀਤਾ ਗਿਆ। ਗਿਆਨੀ ਹਰਪ੍ਰੀਤ ਹੋਰਾਂ ਨੇ ਕਿਹਾ ਕਿ ਨਾ ਉੱਥੇ ਗ੍ਰੰਥ ਸੀ, ਨਾ ਉੱਥੇ ਪੰਥ ਸੀ, ਤੇ ਫਿਰ ਇਹ ਦਸਤਾਰਬੰਦੀ ਕਿੱਦਾਂ ਕੀਤੀ ਗਈ? ਬੀਬੀ ਜਗੀਰ ਕੌਰ ਨੇ ਕਿਹਾ ਕਿ ਚੋਰੀ ਦੇ ਪੁੱਤ ਕਦੇ ਸ਼ੇਰ ਨਹੀਂ ਬਣਦੇ ਤੇ ਇਸ ਤਰੀਕੇ ਨਾਲ ਇਹ ਨਿਯੁਕਤੀ ਜਿਹੜੀ ਕੀਤੀ ਗਈ ਆ, ਇਹ ਸਿੱਖੀ ਸਿਧਾਂਤਾਂ ਦੇ ਉਲਟ ਹੈ। ਉਸ ਤੋਂ ਬਾਅਦ ਬਾਬਾ ਹਰਨਾਮ ਸਿੰਘ ਧੁੰਮਾ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਤੇ ਫਿਰ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਕਿ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਦੇ ਮੌਕੇ ਦੇ ਉੱਪਰ ਇੱਕ ਪੰਥਕ ਇਕੱਠ ਦਮਦਮੀ ਟਕਸਾਲ ਵੱਲੋਂ ਸੱਦਿਆ ਗਿਆ। ਇਸ ਇਕੱਠ ਦੇ ਵਿੱਚ ਜਿਹੜੇ ਛੇ ਮਤੇ ਪਾਏ ਗਏ ਨੇ, ਉਹ ਮੈਂ ਤੁਹਾਨੂੰ ਦੱਸ ਦਿੱਤੇ ਨੇ। ਹੁਣ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਕੀ ਇਹ ਛੇ ਮਤੇ ਠੀਕ ਪਾਏ ਗਏ ਨੇ ਜਾਂ ਗਲਤ ਪਾਏ ਗਏ ਨੇ, ਕੀ ਇਹਨਾਂ ਮਤਿਆਂ ਦੀ ਲੋੜ ਹੈ, ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਸ਼੍ਰੋਮਣੀ ਕਮੇਟੀ ਨੂੰ ਹੋਣਾ ਚਾਹੀਦਾ ਹੈ ਜਾਂ ਇਹ ਤਰੀਕਾ ਬਦਲਣਾ ਚਾਹੀਦਾ ਹੈ, ਕੀ ਜਿਹੜੇ ਜਥੇਦਾਰ ਸਾਹਿਬ ਪਹਿਲਾਂ ਸੀ ਉਹਨਾਂ ਨੂੰ ਦੁਬਾਰਾ ਨਿਯੁਕਤ ਕਰਨ ਦਾ ਜਿਹੜਾ ਮਤਾ ਪਾਇਆ ਜਾ ਰਿਹਾ, ਕੀ ਤੁਸੀਂ ਉਹਨੂੰ ਠੀਕ ਮੰਨਦੇ ਹੋ ਜਾਂ ਗਲਤ ਮੰਨਦੇ ਹੋ? ਕਿਉਂਕਿ ਤੁਸੀਂ ਸਾਰੇ ਸੰਗਤ ਹੋ ਤੇ ਸੰਗਤ ਦਾ ਰੁਤਬਾ ਗੁਰੂ ਸਾਹਿਬ ਨੇ ਬਹੁਤ ਉੱਚਾ ਦਿੱਤਾ, ਇਸ ਕਰਕੇ ਤੁਸੀਂ ਵੀ ਆਪਣਾ ਕਮੈਂਟ ਇਸ ਮਾਮਲੇ ਤੇ ਜ਼ਰੂਰ ਲਿਖਿਓ। ਔਰ ਜਿਹੜਾ ਉਸ ਪੰਥਕ ਇਕੱਠ ਦੇ ਵਿੱਚ ਪੰਥ ਦੋਖੀਆਂ ਦੇ ਬਾਈਕਾਟ ਦਾ ਮਤਾ ਪਾਇਆ ਗਿਆ, ਉਹਦੇ ਬਾਰੇ ਵੀ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਕਿ ਬਾਈਕਾਟ ਕੀਤਾ ਜਾਣਾ ਚਾਹੀਦਾ? ਸੋ ਇਹ ਜਿਹੜੇ ਸਾਰੇ ਮਤੇ ਅੱਜ ਪਾਏ ਗਏ ਨੇ, ਇਹਨਾਂ ਤੇ ਤੁਹਾਡਾ ਵਿਚਾਰ ਆਉਣਾ ਜ਼ਰੂਰੀ ਹੈ। ਉਧਰ ਕੱਲ ਨੂੰ ਪੰਦਰਾਂ ਤਰੀਕ ਨੂੰ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਚੁਣੌਤੀ ਦਿੱਤੀ ਹੋਈ ਆ ਬਹਿਸ ਕਰਨ ਦੀ। ਕਿਸਾਨ ਆਗੂਆਂ ਨੇ ਦੱਸਿਆ ਕਿ ਅਸੀਂ ਕੱਲ ਨੂੰ ਤਿਆਰੀ 'ਚ ਜਾ ਰਹੇ ਹਾਂ, ਅਸੀਂ ਤਾਂ ਉੱਥੇ ਉਹਨਾਂ ਨੂੰ ਸੱਦ ਰਹੇ ਹਾਂ ਕਿ ਜਿਹੜੇ ਝੂਠ ਉਹਨਾਂ ਨੇ ਪੂਰੇ ਪੰਜਾਬ ਨੂੰ ਬੋਲੇ ਨੇ, ਉਹਨਾਂ ਝੂਠਾਂ ਤੇ ਆ ਕੇ ਤੇ ਸਾਡੇ ਨਾਲ ਬਹਿਸ ਕਰਨ। ਕਿਸਾਨ ਆਗੂ ਕਹਿੰਦੇ ਕਿ ਹੁਣ ਤੱਕ ਮੁੱਖ ਮੰਤਰੀ ਸਾਹਿਬ ਨੇ ਸਾਡੀ ਬਹਿਸ ਕਰਨ ਦੀ ਚੁਣੌਤੀ ਦੀ ਝੰਡੀ ਨਹੀਂ ਫੜੀ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਬਹਿਸ ਤੋਂ ਭੱਜ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਝੂਠ ਬੋਲਿਆ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਰੇਲਾਂ ਤੇ ਬੱਸਾਂ ਰੋਕਣ ਆ ਰਹੇ ਹਾਂ, ਜਦੋਂ ਕਿ ਇਹ ਕੋਰਾ ਝੂਠ ਸੀ, ਸਾਦਾ ਇਹ ਕੋਈ ਸੱਦਾ ਨਹੀਂ ਸੀ। ਉਹ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਨੂੰ ਕਿਹਾ ਕਿ ਇਹਨਾਂ ਦੀਆਂ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਸੀ, ਜਿਹੜੀਆਂ ਮੰਗਾਂ ਲੈ ਕੇ ਆਏ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੀ ਨਹੀਂ ਸੀ। ਕਿਸਾਨ ਆਗੂ ਕਹਿੰਦੇ ਕਿ ਅਸੀਂ ਇੱਕ ਇੱਕ ਮੰਗ ਦੇ ਉੱਪਰ ਮੁੱਖ ਮੰਤਰੀ ਨੂੰ ਦਿਖਾਉਣਾ ਚਾਹੁੰਦੇ ਆ, ਕੈਮਰਿਆਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ, ਲੋਕਾਂ ਦੇ ਸਾਹਮਣੇ, ਕਿ ਸਾਡੀ ਇੱਕ ਵੀ ਮੰਗ ਉਹ ਦਿਖਾ ਦੇਣ ਜਿਹੜੀ ਕੇਂਦਰ ਨਾਲ ਸੰਬੰਧਿਤ ਹੋਵੇ, ਤਾਂ ਫਿਰ ਮੁੱਖ ਮੰਤਰੀ ਝੂਠ ਬੋਲ ਕੇ ਪੂਰੇ ਪੰਜਾਬ ਨੂੰ ਗੁੰਮਰਾਹ ਕਿਉਂ ਕਰ ਰਹੇ ਨੇ? ਹੁਣ ਵੇਖਣਾ ਕੱਲ ਨੂੰ ਹੈ ਕਿ ਮੁੱਖ ਮੰਤਰੀ ਅਜੇ ਵੀ ਉਹਨਾਂ ਦੀ ਬਹਿਸ ਦੇ ਸੱਦੇ ਨੂੰ ਕਬੂਲ ਕਰਕੇ ਉੱਥੇ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਆਉਂਦੇ ਨੇ ਜਾਂ ਉਹਨਾਂ ਨੂੰ ਕਿਤੇ ਹੋਰ ਬੁਲਾਉਂਦੇ ਨੇ ਜਾਂ ਫਿਰ ਉਹ ਟਲਦੇ ਨੇ। ਬਹਿਸ ਕਰਨ ਦੀ ਪਿਰਤ ਵੀ ਮੁੱਖ ਮੰਤਰੀ ਸਾਹਿਬ ਨੇ ਆਪ ਪਾਈ ਸੀ, ਜਦੋਂ ਉਹਨਾਂ ਨੇ ਪਿਛਲੇ ਸਾਲ ਲੁਧਿਆਣੇ ਦੇ ਵਿੱਚ ਦੂਸਰੀਆਂ ਸਿਆਸੀ ਪਾਰਟੀਆਂ ਨੂੰ ਬਹਿਸ ਕਰਨ ਦਾ ਸੱਦਾ ਦਿੱਤਾ ਸੀ ਤੇ ਉਹ ਪਾਰਟੀਆਂ ਨਹੀਂ ਸੀ ਆਈਆਂ। ਅਕਾਲੀ ਦਲ, ਬੀਜੇਪੀ, ਕਾਂਗਰਸ ਸਾਰੇ ਉਸ ਬਹਿਸ ਤੋਂ ਟਲ ਗਏ ਸੀ। ਉਹਨਾਂ ਨੇ ਵੀ ਆਪਣੇ ਬਚਾਅ ਦੇ ਲਈ ਕਈ ਦਲੀਲਾਂ ਕਰ ਲਈਆਂ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਇਹ ਟਲ ਰਹੇ ਨੇ, ਇਹ ਬਹਿਸ ਤੋਂ ਭੱਜ ਰਹੇ ਨੇ। ਤੇ ਇਸੇ ਹੀ ਤਰ੍ਹਾਂ ਹੁਣ ਕਿਸਾਨ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਕਹਿ ਰਹੇ ਨੇ ਕਿ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ, ਇਸ ਕਰਕੇ ਉਹ ਸਾਡੇ ਨਾਲ ਬਹਿਸ ਕਰਨ ਤੋਂ ਟਲ ਰਹੇ ਨੇ। ਤੁਹਾਡਾ ਇਸ ਮਾਮਲੇ ਤੇ ਕੀ ਜਵਾਬ ਆ? ਤੁਸੀਂ ਆਪਣਾ ਜਵਾਬ ਜ਼ਰੂਰ ਲਿਖਿਓ। ਅੱਜ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਪੰਦਰਾਂ ਦੇ ਕਰੀਬ ਔਰਤਾਂ ਨੂੰ ਜਦੋਂ ਗਲੂਕੋਜ਼ ਲਾਇਆ ਗਿਆ ਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ। ਗਲੂਕੋਜ਼ ਦੀਆਂ ਬੋਤਲਾਂ ਨੇ ਉਹਨਾਂ ਨੂੰ ਰਿਐਕਸ਼ਨ ਕਰ ਦਿੱਤਾ। ਇਸ ਮਾਮਲੇ ਤੇ ਵੱਡਾ ਰੌਲਾ ਪੂਰੇ ਪੰਜਾਬ ਦੇ ਵਿੱਚ ਪੈ ਗਿਆ। ਲੋਕ ਮੰਗ ਕਰ ਰਹੇ ਨੇ ਕਿ ਇਹ ਕਿਹੋ ਜਿਹਾ ਇਲਾਜ ਪ੍ਰਬੰਧ ਹੈ ਜਿੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਔਰਤਾਂ ਨੂੰ ਗਲੂਕੋਜ਼ ਰਿਐਕਸ਼ਨ ਕਰ ਰਿਹਾ। ਤਾਂ ਉੱਥੇ ਹੀ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ, ਉਹ ਸਾਹਮਣੇ ਆਏ ਨੇ। ਉਹਨਾਂ ਨੇ ਕਹਿ ਦਿੱਤਾ ਕਿ ਇਸ ਸਟਾਕ ਦੀਆਂ ਸਾਰੀਆਂ ਗਲੂਕੋਜ਼ ਬੋਤਲਾਂ ਵਰਤਣ ਤੇ ਅਸੀਂ ਪਾਬੰਦੀ ਇੱਕਦਮ ਲਾ ਦਿੱਤੀ ਹੈ ਤੇ ਡਾਕਟਰਾਂ ਨੂੰ ਨਿਰਦੇਸ਼ ਜਾਰੀ ਕੀਤੇ ਨੇ, ਹਸਪਤਾਲਾਂ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਉਹ ਨੇੜੇ ਦੀਆਂ ਦੁਕਾਨਾਂ ਤੋਂ ਲੋੜ ਅਨੁਸਾਰ ਬੋਤਲਾਂ ਖਰੀਦ ਕੇ ਉਹਨਾਂ ਨੂੰ ਚੈੱਕ ਕਰਕੇ ਲਾਉਣ ਤੇ ਇਸ ਸਟਾਕ ਦੀ ਅਸੀਂ ਜਾਂਚ ਕਰਾਵਾਂਗੇ ਕਿ ਇਹ ਸਟਾਕ ਕਿੱਥੋਂ ਆਇਆ, ਕਿਹਨੇ ਬਣਾਇਆ ਤੇ ਕਿੱਥੇ ਗੜਬੜ ਹੈ, ਤੇ ਜਿੱਥੇ ਵੀ ਗੜਬੜ ਪਾਈ ਗਈ ਪੰਜਾਬ ਸਰਕਾਰ ਜਾਂਚ ਕਰਾ ਕੇ ਦੋਸ਼ੀਆਂ ਤੇ ਕਾਰਵਾਈ ਕਰੇਗੀ। ਉਧਰ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਤੋਂ ਜਿਹੜਾ ਨਸ਼ਾ ਵਿਰੋਧੀ ਅਭਿਆਨ ਛੇੜਿਆ ਹੋਇਆ, ਉਹਦੇ ਵਿੱਚ ਅੱਜ ਦਾਅਵਾ ਕੀਤਾ ਗਿਆ। ਅੱਜ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਹਜ਼ਾਰ ਤੋਂ ਉੱਪਰ ਜਿਹੜੇ ਕੇਸ ਦਰਜ ਕੀਤੇ ਨੇ ਤੇ ਹਜ਼ਾਰ ਦੇ ਨੇੜੇ ਹੀ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਨੇ ਕਿਹਾ ਕਿ ਨਸ਼ਾ ਤਸਕਰੀ 'ਚ ਲੱਗੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਨਾਲ ਹੀ ਅੱਜ ਪੁਲਿਸ ਨੇ ਦੋ ਐਨਕਾਊਂਟਰ ਕੀਤੇ ਨੇ, ਇੱਕ ਐਨਕਾਊਂਟਰ ਫਰੀਦਕੋਟ 'ਚ, ਇੱਕ ਬਠਿੰਡੇ ਦੇ ਵਿੱਚ। ਪੁਲਿਸ ਨੇ ਦਾਅਵਾ ਕੀਤਾ ਕਿ ਇਹ ਬਦਮਾਸ਼ ਸੀਗੇ ਜਿਹੜੇ ਧਮਕਾਉਂਦੇ ਸੀ ਤੇ ਲੁੱਟਾਂ ਖੋਹਾਂ ਕਰਦੇ ਸੀ। ਜਦੋਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਫਰੀਦਕੋਟ ਦੀ ਪੁਲਿਸ ਕਹਿ ਰਹੀ ਹੈ ਕਿ ਉਹ ਜਿਹੜਾ ਬਦਮਾਸ਼ ਸੀ ਉਹਦੇ ਕੋਲ ਪਿਸਤੌਲ ਸੀਗਾ, ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦੀ ਲੱਤ 'ਚ ਗੋਲੀ ਪੁਲਿਸ ਦੀ ਵੀ ਜਾ ਲੱਗੀ। ਔਰ ਫਿਰ ਬਠਿੰਡੇ ਦੇ ਵਿੱਚੋਂ ਖਬਰ ਆ ਰਹੀ ਹੈ ਕਿ ਏ ਕੇ ਸੰਤਾਲੀ ਲੈ ਕੇ ਗ੍ਰੀਨ ਹੋਟਲ ਦੇ ਵਿੱਚ ਕੁਝ ਬਦਮਾਸ਼ਾਂ ਨੇ ਲੁੱਟ ਕੀਤੀ ਸੀ। ਪੁਲਿਸ ਨੇ ਉਹਨਾਂ ਦਾ ਪਿੱਛਾ ਕਰਦਿਆਂ ਉਹਨਾਂ ਨੂੰ ਟਰੇਸ ਕਰ ਲਿਆ ਤੇ ਫਿਰ ਉਹਨਾਂ ਨੂੰ ਭੁੱਚੋ ਦੇ ਨੇੜੇ ਜਾ ਦਬੋਚਿਆ। ਛੇ ਵਿਅਕਤੀ ਇੱਕੋ ਕਾਰ 'ਚ ਮੌਜੂਦ ਸੀਗੇ। ਪੁਲਿਸ ਨੂੰ ਆਉਂਦਿਆਂ ਵੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਸਫਲ ਨਾ ਰਹਿਣ ਤੇ ਫਿਰ ਉਹਨਾਂ ਨੇ ਪੁਲਿਸ ਦੇ ਉੱਪਰ ਗੋਲੀ ਚਲਾਈ ਜਿਹੜੀ ਕਿ ਪੁਲਿਸ ਦੀ ਗੱਡੀ ਦੇ ਸ਼ੀਸ਼ੇ 'ਚ ਵੱਜੀ। ਫਿਰ ਏ ਕੇ ਸੰਤਾਲੀ ਦੀ ਗੋਲੀ ਚੱਲਣ ਤੋਂ ਬਾਅਦ ਪੁਲਿਸ ਕਹਿੰਦੀ ਹੈ ਕਿ ਅਸੀਂ ਉਹਨਾਂ ਦੇ ਉੱਪਰ ਹਮਲਾ ਕੀਤਾ, ਉਹਨਾਂ ਨੂੰ ਫੜਨ ਦੇ ਲਈ ਜਵਾਬੀ ਫਾਇਰਿੰਗ ਕਰਨੀ ਪਈ ਤੇ ਉਹ ਫਿਰ ਫਾਇਰ ਇੱਕ ਵਿਅਕਤੀ ਦੀ ਲੱਤ 'ਚ ਲੱਗਿਆ ਤੇ ਛੇ ਵਿਅਕਤੀ ਗ੍ਰਿਫਤਾਰ ਕਰ ਲਏ ਗਏ ਨੇ।